ਨਿਊਜ਼ 92 ਤੇ ਤੁਹਾਡਾ ਸਵਾਗਤ ਤੇ ਮੈਂ ਹਰਜਿੰਦਰ ਅਬਲੂ ਅੱਜ ਲੈ ਕੇ ਹਾਜ਼ਰ ਹਾਂ ਹਰ ਵਾਰ ਦੀ ਤਰ੍ਹਾਂ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਥਾਣਿਆਂ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ 18 ਮਾਮਲੇ ਦਰਜ ਕੀਤੇ ਗਏ, ਜਿਨ੍ਹਾਂ ਵਿੱਚ 10 ਸਿਰਫ ਨਸ਼ੇ ਦੇ ਨਾਲ ਸੰਬੰਧਿਤ ਹਨ। ਇੱਕ ਚੋਰੀ ਦਾ ਤੇ ਕੁੱਟਮਾਰ ਦੇ ਤਿੰਨ ਮਾਮਲੇ ਤੇ ਇੱਕ ਅਸ਼ਲੀਲ ਫੋਟੋਆਂ ਅਪਲੋਡ ਕਰਨ ਤੇ ਮਾਮਲਾ ਦਰਜ ਹੋਇਆ ਤੇ ਦੋ ਠੱਗੀ ਦੇ ਮਾਮਲੇ ਵੀ ਦਰਜ ਕੀਤੇ ਗਏ ਹਨ। ਚਰਚਾ ਇਸ ਗੱਲ ਦੀ ਹੈ ਕਿ ਜੋ ਠੱਗੀ ਪਲਾਟਾਂ ਦੇ ਲੈ ਕੇ ਜਾਂ ਜ਼ਮੀਨਾਂ ਦੇ ਲੈ ਕੇ ਵੱਜਦੀ ਹੈ, ਉਹਦੇ ਵਿੱਚ ਵਿਸ਼ਵਾਸ 'ਚ ਆਇਆ ਬੰਦਾ ਠੱਗੀ ਖਾ ਲੈਂਦਾ ਹੈ ਤੇ ਇਹ ਲਗਾਤਾਰ ਵਰਤਾਰਾ ਜਾਰੀ ਹੈ। ਧਰਮਵੀਰ ਸਿੰਘ ਪੁੱਤਰ ਨਰੇਸ਼ ਕੁਮਾਰ ਵਾਸੀ ਪਰਸਰਾਮ ਨਗਰ ਨੇ ਥਾਣਾ ਸਿਵਲ ਲਾਈਨ ਦੇ ਵਿੱਚ ਸ਼ਿਕਾਇਤ ਦਰਜ ਕਰਾਈ ਕਿ ਉਸ ਨੇ ਆਪਣੇ ਲੜਕੇ ਨੂੰ ਯੂਕੇ ਭੇਜਣ ਦਾ ਸਕਿੱਲ ਵੀਜ਼ਾ ਲਗਾਉਣ ਵਾਸਤੇ ਦੋਸ਼ੀਆਂ ਨੂੰ 22 ਲੱਖ ਰੁਪਏ ਦਿੱਤੇ ਤੇ ਨਾ ਉਸ ਦੇ ਲੜਕੇ ਨੂੰ ਬਾਹਰ ਭੇਜਿਆ ਤੇ ਨਾ ਹੀ ਪੈਸੇ ਵਾਪਸ ਮੋੜੇ। ਇਹ ਜੋ ਠੱਗੀਆਂ ਜ਼ਮੀਨਾਂ ਪਲਾਟਾਂ ਨੂੰ ਲੈ ਕੇ ਤੇ ਬਾਹਰ ਭੇਜਣ ਦੇ ਏਜੰਟਾਂ ਦੇ, ਇਹ ਲਗਾਤਾਰ ਹੀ ਜਾਰੀ ਨੇ। ਇਹਨਾਂ ਤੇ ਕੋਈ ਰੋਕ ਨਹੀਂ ਲੱਗੀ, ਪਰਚੇ ਦਰਜ ਹੋ ਜਾਂਦੇ ਹਨ ਜਾਂ ਤਾਂ ਆਦਮੀ ਬਾਹਰ ਭੱਜ ਜਾਂਦੇ ਹਨ ਠੱਗੀ ਮਾਰ ਕੇ, ਜੇ ਕੋਈ ਇੱਥੇ ਰਹਿ ਜਾਂਦਾ ਹੈ ਤਾਂ ਉਸ ਦਾ ਵੀ ਕੁਝ ਨਹੀਂ ਬਣਦਾ, ਕੁਝ ਚਿਰ ਬਾਅਦ ਜ਼ਮਾਨਤ ਹੋ ਜਾਂਦੀ ਹੈ ਤੇ ਦੋਸ਼ੀ ਬਾਹਰ ਆ ਜਾਂਦਾ ਹੈ। ਸੋ ਵਿਸ਼ਵਾਸ ਕਰਨਾ ਵੀ ਪੈਂਦਾ ਹੈ, ਕੀਤਾ ਕੀ ਜਾਵੇ। ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਕਿਸੇ ਨਾ ਕਿਸੇ ਏਜੰਟ ਤੇ ਜਾਂ ਕਿਸੇ ਵੀ ਕਿਸੇ ਕੰਪਨੀ ਤੇ ਵਿਸ਼ਵਾਸ ਤਾਂ ਕਰਨਾ ਹੀ ਪਊਗਾ, ਪਰ ਇਹ ਵਿਸ਼ਵਾਸ ਜਲਦੀ ਟੁੱਟ ਜਾਂਦਾ ਹੈ ਤੇ ਠੱਗੀ ਦਾ ਸ਼ਿਕਾਰ ਹੋ ਜਾਂਦੇ ਹਨ ਲੋਕ। ਸੋ ਇਹ ਸੀ ਅੱਜ ਦੇ ਸਮਾਚਾਰ ਬੁਲੇਟਿਨ ਤੇ ਸਮਾਚਾਰ ਦੀ ਚਰਚਾ। ਹੁਣ ਇੱਕ ਝਾਤ ਮਾਰਦੇ ਹਾਂ ਬਠਿੰਡਾ 15 ਅਗਸਤ ਨੂੰ ਲੈ ਕੇ ਪੁਲਿਸ ਦੀ ਮੁਸਤੈਦੀ ਤੇ, ਜਿਨ੍ਹਾਂ ਨੇ ਫਲੈਗ ਮਾਰਚ ਕੀਤਾ, ਜਿਨ੍ਹਾਂ ਦੇ ਵਿੱਚ ਐਸਪੀ ਸਿਟੀ, ਸਾਰੇ ਡੀਐਸਪੀ, ਸਾਰੇ ਐਸਐਚਓ ਤੇ ਇਹਦੀ ਅਗਵਾਈ ਕਰ ਰਹੇ ਸਨ ਐਸਐਸਪੀ ਮੈਡਮ ਅਮਨੀਤ ਕੌਂਡਲ ਆਈਪੀਐਸ। ਆਓ ਦੇਖਦੇ ਹਾਂ ਇੱਕ ਰਿਪੋਰਟ।
ਮੈਮ, ਜਿਹੜਾ ਇਹ ਫਲੈਗ ਮਾਰਚ ਕੀਤਾ ਜਾ ਰਿਹਾ ਹੈ 15 ਅਗਸਤ ਦੇ ਮੱਦੇਨਜ਼ਰ?
ਹਾਂਜੀ, ਅੱਜ ਬਠਿੰਡਾ ਜ਼ਿਲ੍ਹੇ 'ਚ 15 ਅਗਸਤ ਦੇ ਮੱਦੇਨਜ਼ਰ ਇੱਕ ਬਠਿੰਡਾ ਸ਼ਹਿਰ 'ਚ ਫਲੈਗ ਮਾਰਚ ਕੱਢਿਆ ਗਿਆ ਹੈ, ਜਿਹਦੇ 'ਚ ਮੇਰੇ ਨਾਲ SP City, DSP City 1, City 2, DSP Headquarter, DSP Special Crime ਔਰ ਡੀਐਸਪੀ ਟ੍ਰੈਫਿਕ ਹੈਗੇ ਤੇ ਸਾਡੇ ਨਾਲ ਲੋਕਲ ਪੰਜ ਐਸਐਚਓ ਔਰ 150 ਦੇ ਕਰੀਬ ਫੋਰਸ ਹੈ, ਜਿਹਦੇ 'ਚ ਸਾਨੂੰ ਡੀਜੀਪੀ ਪੰਜਾਬ ਸਰ ਵੱਲੋਂ ਔਰ Special DG Law and Order ਵੱਲੋਂ ਵੀ ਕੱਲ ਐਕਸਟਰਾ ਫੋਰਸ ਮਿਲੀ ਹੈ, ਜਿਹੜੀ 15 ਅਗਸਤ ਦੀ ਸਾਡੇ ਜ਼ਿਲ੍ਹੇ ਦੀ ਵੱਖ-ਵੱਖ ਸਿਕਿਉਰਿਟੀ ਪ੍ਰੋਗਰਾਮਸ ਹੈ, ਉਹਦੇ 'ਚ ਸਾਡੀ ਲੋਕਲ ਪੁਲਿਸ ਨੂੰ ਸਪਲੀਮੈਂਟ ਕਰਨਗੇ ਤੇ ਅਸੀਂ ਦਿਨ ਰਾਤ ਨਾਕਾਬੰਦੀ ਵੀ ਕਰ ਰਹੇ ਤੇ 15 ਅਗਸਤ ਦੇ ਮੱਦੇਨਜ਼ਰ ਵੱਖ-ਵੱਖ ਸਿਕਿਉਰਿਟੀ ਚੈਕਿੰਗ ਆਪਰੇਸ਼ਨਸ ਵੀ ਕਰ ਰਹੇ, ਜੋ ਸਾਡੇ 15 ਅਗਸਤ ਤੱਕ ਕੰਟੀਨਿਊਡ ਰਹਿਣਗੇ। Thank you.